ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਮਹੀਨਿਆਂ ਤੋਂ ਧੰਨ ਧੰਨ ਬਾਬਾ ਪਾਲਾ ਸਿੰਘ ਜੀ ਸੱਚਖੰਡ ਜਾ ਬਿਰਾਜੇ ਸੀ ਔਰ ਉਹਨਾਂ ਦਾ ਜਿਹੜਾ ਦਰਬਾਰ ਸੀ ਉਹ ਬਣ ਰਿਹਾ ਸੀ ਤੇ ਅੱਜ ਦਰਬਾਰ ਦਾ ਜਿਹੜਾ ਲੈਂਟਰ ਆ, ਸਰਬੱਤ ਸੰਗਤਾਂ ਨੇ ਇਲਾਕੇ ਦੀਆਂ ਨੇ ਰਲ ਮਿਲ ਕੇ ਜਿਹੜਾ ਉਹ ਪਾਇਆ ਜੀ। ਆਪ ਜੀ ਨੂੰ ਦਰਸ਼ਨ ਕਰਾਉਂਦੇ ਨੈਟ ਆ ਸਾਰੇ ਮਿਸਤਰੀ ਸਿੰਘਾਂ ਨੇ ਜਿਹੜਾ ਰਲ ਮਿਲ ਕੇ ਸੇਵਾ ਬਾਬਾ ਜੀ ਦੇ ਸਥਾਨ ਦੀ ਕੀਤੀ ਹੈ ਜੀ। ਬਹੁਤ ਵਧੀਆ ਦਰਬਾਰ ਜਿਹੜਾ ਵਾ ਮਹਾਂਪੁਰਸ਼ਾਂ ਦਾ ਗੁਰਦੁਆਰਾ ਸ੍ਰੀ ਛਾਉਣੀ ਸਾਹਿਬ ਵਿਖੇ ਜਿਹੜਾ ਤਿਆਰ ਕੀਤਾ ਗਿਆ ਜੀ। ਬਹੁਤ ਮਾਈ ਭਾਈ ਸੰਗਤਾਂ ਜਿਹੜੀਆਂ ਕਿ ਬਾਬਾ ਜੀ ਦੇ ਨਾਲ ਬੇਹੱਦ ਪਿਆਰ ਕਰਦੀਆਂ ਸੀ, ਅੱਜ ਵੀ ਸੰਗਤਾਂ ਦਾ ਜਿਹੜਾ ਹਾੜੀ ਜਿਹੜਾ ਛਾਉਣੀ ਸਾਹਿਬ ਦੇ ਵਿੱਚ ਆਇਆ ਜੀ। ਬਹੁਤ ਜ਼ਿਆਦੇ ਨੌਜਵਾਨ ਜਿਹੜੇ ਆ ਬਾਬਾ ਜੀ ਦੇ ਨਾਲ ਪਿਆਰ ਕਰਦੇ ਸੀ। ਗੁਰਬਰਿਆ ਅਕਾਲ ਹੀ ਅਕਾਲ, ਅਕਾਲ ਹੀ ਅਕਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਪਾਲਾ ਜੀ ਸਿੰਘ ਜੀ ਹੋਣਾ ਦੇ ਲੈਂਟਰ ਦੀ ਸੇਵਾ ਜਿਹੜੀ ਅੱਜ ਹੋਈ ਹੈ ਸਥਾਨਾਂ ਦੇ ਤੇ ਸਿੰਘ ਸਾਹਿਬ ਜਥੇਦਾਰ ਬਾਬਾ ਗੱਜਣ ਸਿੰਘ ਜੀ, ਮੌਜੂਦਾ ਮੁਖੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੀ ਰਹਿਨਮਾਈ ਹੇਠ ਜਿਹੜਾ ਕਾਰਜ ਅੱਜ ਚੱਲ ਰਿਹਾ ਸੀ ਔਰ ਸਵੇਰ ਤੋਂ ਹੀ ਮਹਾਂਪੁਰਸ਼ ਜਿਹੜੇ ਆ ਇੱਥੇ ਛਾਉਣੀ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀ ਭਰਦੇ ਆ। ਔਰ ਇਹ ਬਾਬੇ ਪਾਲਾ ਸਿੰਘ ਜੀ ਹੋਣਾ ਦਾ ਹੈੱਡ ਆਫਿਸ ਸੀ, ਜਿੱਥੇ ਕਿ ਗਊਆਂ ਆ ਕੇ ਇੱਥੇ ਠਹਿਰਦੀਆਂ ਸੀ ਮਹੀਨਾ ਮਹੀਨਾ, ਦੋ ਦੋ ਮਹੀਨੇ, ਉਦਾਂ ਤੇ ਚੱਕਰਵਰਤੀ ਰਹਿੰਦੀਆਂ ਵਾ ਸਦਾ। ਤੇ ਮਹਾਂਪੁਰਸ਼ਾਂ ਨੇ ਸਵੇਰ ਤੋਂ ਹੀ ਜਿਹੜੀ ਹਾਜ਼ਰੀ ਆ ਆਪਣੀ ਇੱਥੇ ਲਾਈ ਹੈ ਜੀ।
ਨਤਮਸਤਕ ਦੀ ਕਮਾਈ ਬੋਲਦੀ, ਅੱਜ ਲੱਗੀਆਂ ਰੌਣਕਾਂ। ਸਾਧੂ ਦੀ ਕਮਾਈ ਕਮਾਈ ਬੋਲਦੀ, ਅੱਜ ਲੱਗੀਆਂ ਸਾਧੂ ਦੀ।
ਬੇਅੰਤ ਸੰਗਤਾਂ ਨੇ ਜਿਹੜੀਆਂ ਵਾ ਅੱਜ ਹਾਜ਼ਰੀਆਂ ਭਰੀਆਂ ਮਹਾਂਪੁਰਸ਼ਾਂ ਦੇ ਗੁਰਦੁਆਰਾ ਸਾਹਿਬ ਦਾ ਲੈਂਟਰ ਪਿਆ ਵਾ। ਔਰ ਦੇਖੋ, ਗਊਆਂ ਵਾਸਤੇ ਬਹੁਤ ਜ਼ਿਆਦੀ ਵੱਡੀ ਤਾਦਾਦ ਦੇ ਵਿੱਚ ਪਰਾਲੀ, ਤੂੜੀ ਜਿਹੜੀ ਉਹ ਇਕੱਠੀ ਕਰਨੀ ਪੈਂਦੀ ਹੈ ਪੰਥ ਨੂੰ। ਮਹਾਂਪੁਰਸ਼ ਬਾਬਾ ਪਾਲਾ ਸਿੰਘ ਹੋਣੀ ਗਊਆਂ ਨੂੰ ਜਿਹੜੀ ਤੰਗੀ ਆਉਂਦੀ ਸੀ ਜਲ ਵਾਸਤੇ, ਉਹਦੀ ਟੈਂਕੀ ਦਾ ਵੀ ਆਪ ਹੀ ਨੀਂਹ ਪੱਥਰ ਜਿਹੜਾ ਰਖਵਾ ਕੇ ਗਏ ਸੀ। ਬਾਬਾ ਸਰਵਨ ਸਿੰਘ ਜੀ ਹੋਣਾ ਦਾ ਮਹਾਂਪੁਰਸ਼ਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ ਸੀ, ਬਾਬੇ ਪਾਲਾ ਸਿੰਘ ਜੀ ਹੋਣਾ ਦੇ ਨਾਲ।
ਕਦਮਾਂ ਦੀ ਸਾਧੂ ਦੀ ਕਮਾਈ ਬੋਲਦੀ, ਅੱਜ ਲੱਗੀਆਂ।
ਬਾਬਾ ਜੀ ਦੀਆਂ ਗਊਆਂ ਜਿਹੜੀਆਂ ਚੱਕਰਵਰਤੀ ਰਹਿੰਦੀਆਂ, ਉਹ ਵੀ ਬੇਅੰਤ ਆ, ਬਹੁਤ ਲੰਮੀ ਲਾਈਨ ਲੱਗ ਜਾਂਦੀ ਆ। ਜਿੱਦਾਂ ਨੌਜਵਾਨ ਬਾਬਾ ਜੀ ਨੂੰ ਮਿਲਣ ਜਾਂਦੇ ਸੀ, ਪਿਆਰ ਕਰਦੇ ਸੀ, ਉਸੇ ਤਰ੍ਹਾਂ ਛਾਉਣੀ ਸਾਹਿਬ ਦੇ ਵਿੱਚ ਜਿਹੜੇ ਆ ਬੇਅੰਤ ਨੌਜਵਾਨ ਜਿਹੜੇ ਆਪਣੀ ਹਾਜ਼ਰੀ ਲਵਾਉਂਦੇ ਰਹਿੰਦੇ। ਮੈਂ ਅੱਗੇ ਵੀ ਬੇਨਤੀ ਕਰ ਰਿਹਾ ਸੀ ਕਿ ਗਊਆਂ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਉਹ ਚੱਕਰਵਰਤੀ ਰਹਿੰਦੀਆਂ ਔਰ ਜਿਹੜੀਆਂ ਬਿਰਧ ਗਊਆਂ ਵਾ, ਉਹ ਗੁਰਦੁਆਰਾ ਸ੍ਰੀ ਛਾਉਣੀ ਸਾਹਿਬ ਵਿਖੇ ਜਿਹੜੀਆਂ ਉਹ ਰਹਿੰਦੀਆਂ ਨੇ। ਇੱਥੇ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜਾ ਵਾ ਰੋਜ਼ਾਨਾ ਜਿਹੜਾ ਪੱਠੇ ਦਾ ਇਹਨਾਂ ਦਾ ਪ੍ਰਬੰਧ ਕਰਨਾ ਪੈਂਦਾ। ਸੋ ਨੌਜਵਾਨ ਇਲਾਕੇ ਦੇ ਦੂਰ ਦਰੇਡਿਆਂ ਜਿਹੜਾ ਬਹੁਤ ਜ਼ਿਆਦਾ ਆ ਕੇ ਜਿਹੜਾ ਗਊਆਂ ਦੀ ਸੇਵਾ ਕਰਦੇ ਔਰ ਇੱਥੋਂ ਖੁਸ਼ੀ ਪ੍ਰਾਪਤ ਕਰਕੇ ਤੇ ਕੋਈ ਵਿਦੇਸ਼ਾਂ ਨੂੰ ਚਲ ਜਾਂਦਾ, ਕੋਈ ਘਰਾਂ ਦੇ ਵਿੱਚ ਚਲ ਜਾਂਦਾ। ਬਹੁਤ ਖੁਸ਼ੀਆਂ ਮਿਲਦੀਆਂ ਵਾ ਗੁਰੂ ਘਰੋਂ ਸੇਵਾ ਕਰਕੇ।
ਹੋ ਜਾਵੇ ਸ਼ਹੀਦਾਂ ਸਿੰਘਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਕਰਾਂਗੇ ਜਾਵੇ, ਨਿਹਾਲ ਹੋ ਜਾਵੇ, ਬਾਬੇ ਪਾਲਾ ਸਿੰਘ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਤੇ ਉਦੋਂ ਤਾਂ ਦੱਸਿਆ ਨਾ ਤਲਾ।